ਆ ਜਿਹੜਾ ਥਾਂ ਥਾਂ ਉਗਰਾਹੀਆਂ ਕਰਕੇ ਸਾਦੇ ਆ ਨਾ ਤੁਸੀਂ ਆਪ, ਤੇ ਕੁਰਸੀਆਂ ਡਾਹ ਕੇ ਅਗਾੜੀ ਬੈਠੇ ਹੁੰਦੇ ਤੇ ਉਹ ਗਾਉਣ ਡਏ ਹੁੰਦੇ ਆ, ਮਿੱਤਰਾ ਤੈਨੂੰ ਕੈਦ ਬੋਲ ਗਈ। ਕੀ ਆ? ਜਿਨ੍ਹਾਂ ਦੇ ਘਰ ਵਿਹਲੇ ਹੋ ਗਏ, ਸਾਡੇ ਤਿੰਨ ਪੁੱਤ ਮਰੇ, ਮੈਨੂੰ ਕਦੇ ਸਾਹਮਣੇ ਆਵੇ, ਮੈਂ ਉਹਨੂੰ ਦੱਸਾਂ ਵੀ ਤੁਸੀਂ ਕੀ ਕਰਨ ਡਏ ਜੇ ਹੈ ਕਿ ਇੱਕ ਗਾਉਣ ਦਿਆ ਇਹ ਬਾਰਡਰ ਨਹੀਂ ਟੱਪਦਾ ਚਿੱਟਾ ਤੇ ਮੁੰਡਾ ਲੁਧਿਆਣੇ ਉਡੀਕਦਾ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਿਹੋ ਜਿਹਾ ਪ੍ਰਚਾਰ ਕਰਾਉਂਦਾ ਜੇ ਸੱਦ ਸੱਦ ਕੇ? ਇਹ ਉਸ ਬੰਦੇ ਦੇ ਲਹੂ ਡੁੱਲ੍ਹੇ ਦੀ ਨਿਸ਼ਾਨੀ, ਜਿਹੜਾ ਗੰਦਾ ਖੂਨ ਰੁੜ੍ਹ ਗਿਆ ਨਾ। ਅੱਜ ਕੌਮ ਦੇ ਜਿੰਨੇ ਬੱਚੇ, ਆਉਣ ਵਾਲਾ ਭਵਿੱਖ ਹਨੇਰੇ 'ਚ ਹੈ। ਇਹ ਸਾਡੀ ਤਰਾਸਦੀ। ਨਾਦਰ ਨੇ ਜ਼ਕਰੀਏ ਨੂੰ ਆਖਿਆ ਸੀ, ਕੌਮ ਨਹੀਂ ਮਰਨੀ, ਇਹ ਇਦਾਂ ਮਰਨਗੇ, ਇਹਨਾਂ ਦਾ ਮੁੱਢ ਖਤਮ ਕਰੋ, ਅੰਮ੍ਰਿਤ ਤੋਂ ਤੋੜੋ ਇਹਨਾਂ ਨੂੰ, ਇਹਨਾਂ ਨੂੰ ਗੁਰਮਤਿ ਤੋਂ ਤੋੜ ਦਿਓ, ਇਹਨਾਂ ਦੀਆਂ ਦਾੜ੍ਹੀਆਂ ਖਤਮ ਕਰ ਦਿਓ ਤੇ ਪੱਗ, ਮੈਨੂੰ ਦਾੜ੍ਹੀਆਂ ਪੱਗਾਂ ਤੋਂ ਨਫ਼ਰਤ, ਇਹਨਾਂ ਮੇਰਾ ਕੱਖ ਨਹੀਂ ਛੱਡਿਆ ਤੇ ਅਗਲੇ ਅੱਜ ਕਾਮਯਾਬ ਹੁੰਦੇ ਜਾਂਦੇ ਕਿ ਨਹੀਂ? ਤੇ ਜਰੂਰ ਕਿਰਪਾ ਕਰੋ ਸਾਧ ਸੰਗਤ, ਬੜਾ ਆਪ ਜੀ ਨੂੰ ਮਿਲ ਕੇ ਆਨੰਦ ਬਣਿਆ।